ਸਤਿ ਸ਼੍ਰੀ ਅਕਾਲ ਜੀ, ਮੈਂ sourav marria, act 19 news tv ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਬੱਚੇ ਦੀ ਫੀਸ ਜੇਕਰ ਲੇਟ ਹੋ ਜਾਵੇ ਤਾਂ ਸਕੂਲ ਟੈਨਸ਼ਨ ਲੈ ਕੇ ਮਾਪਿਓ ਨੂੰ ਯਾਦ ਕਰਾ ਕਰਾ ਕੇ ਟੈਨਸ਼ਨ ਪਾ ਦਿੰਦਾ ਹੈ, ਪਰ ਆਪਣੇ ਹੀ ਸਕੂਲ ਬੱਸ ਦੇ ਡਰਾਈਵਰ ਦਾ ਲਾਇਸੈਂਸ ਕਾਫੀ ਦੇਰ ਤੋਂ ਜੇ ਐਕਸਪਾਇਰੀ ਹੈ ਤਾਂ ਕੋਈ ਟੈਨਸ਼ਨ ਨਹੀਂ। ਔਰ ਧੁੰਦ ਦੇ ਮੌਸਮ ਦੇ ਵਿੱਚ ਇਸ ਟਾਈਮ ਬੱਚੇ ਰਿਸਕ ਲੈ ਕੇ ਸਫ਼ਰ ਕਰ ਰਹੇ ਹਨ। ਭਲਾ ਹੋਵੇ ਕਪੂਰਥਲਾ ਪੁਲਿਸ ਅਤੇ ਬਾਲ ਸੁਰੱਖਿਆ ਵਿਭਾਗ ਦਾ, ਜਿਨ੍ਹਾਂ ਨੇ ਇਸ ਅਣਗਹਿਲੀ ਨੂੰ ਫੜਿਆ। ਖੁਦ ਵੇਖੋ ਇਹ ਰਿਪੋਰਟ। ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਸਤਨਾਮ ਸਿੰਘ ਹੈ।
ਜੀ, ਤੁਸੀਂ ਅੱਜ
ਮੈਂ ਜੀ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਜੀ।
Darshan Singh, traffic incharge, Kapurthala.
ਇਸ ਬੱਸ ਦੇ ਵਿੱਚ ਜਿਹੜਾ ਡਰਾਈਵਰ ਹੈਗਾ, ਉਹਦਾ ਜਿਹੜਾ ਲਾਇਸੈਂਸ ਹੈਗਾ ਐਕਸਪਾਇਰ ਹੋਇਆ ਹੋਇਆ ਹੈਗਾ।
ਕਿੰਨੀ ਦੇਰ ਹੋ ਗਈ?
ਉਹ 2023 ਦਾ ਐਕਸਪਾਇਰ ਹੋਇਆ ਹੋਇਆ ਹੈਗਾ।
ਇਹਨਾਂ ਦਾ ਜਿਹੜਾ ਲਾਇਸੈਂਸ ਚੈੱਕ ਕੀਤਾ ਵਾ, ਉਹ ਉਹਦੀ ਡੇਟ ਲੰਘ ਚੁੱਕੀ ਆ।
ਔਰ ਹੁਣ ਕੀ ਐਕਸ਼ਨ ਲਓਗੇ ਇੱਥੇ?
ਇਹਦਾ ਚਲਾਨ ਕਰਤਾ ਜੀ ਵਿਦਆਊਟ ਬਿਨਾਂ ਲਾਇਸੈਂਸ।
RC ਲਾਈ ਹੈਗੀ, ਉਹਦੀ ਵੀ ਇਹਨਾਂ ਨੇ ਫੋਟੋ ਕਾਪੀ ਲਾਈ ਹੈਗੀ, ਜਿਹਦਾ ਪ੍ਰੋਪਰ ਕੋਈ ਉਹ ਨਹੀਂ ਆ ਰਿਹਾ ਹੈਗਾ।
ਚੈੱਕ ਕਰ ਰਹੇ ਜੀ, ਦੌਰਾਨੇ ਚੈੱਕ ਜਿਹਦਾ ਵੀ ਕਮੀ ਪਾਈ ਗਈ ਉਹਦਾ ਚਲਾਨ ਕੀਤਾ ਜਾਊਗਾ ਜੀ।
ਅਸੀਂ ਇਹਨਾਂ ਦਾ ਚਲਾਨ ਕੱਟਿਆ ਗਿਆ, ਇਸ ਤੋਂ ਬਾਅਦ ਮੈਂ ਸਕੂਲ 'ਚ ਅਸੀਂ ਵਿਜ਼ਿਟ ਕਰਾਂਗੇ ਤੇ ਫਿਰ ਕੈਂਪ ਲਾਵਾਂਗੇ।
ਉਹ ਬਾਕੀ ਸਕੂਲਾਂ 'ਚ ਵੀ ਕਰੋਗੇ?
ਹਾਂਜੀ, ਅਸੀਂ ਕਰਦੇ ਰਹਿੰਦੇ ਹਾਂਗੇ, ਟਾਈਮ ਟੂ ਟਾਈਮ ਚੱਲਦਾ ਰਹਿੰਦਾ ਸਾਡਾ।
ਲਿਖੋ ਜੀ ਡਰਾਈਵਰ ਸਾਹਿਬ ਤੋਂ।
ਇਹਦਾ ਲਾਇਸੈਂਸ ਆ ਜਿਹੜਾ ਐਕਸਪਾਇਰ ਹੋਇਆ ਹੈਗਾ।
ਕਦੋਂ ਹੋਇਆ?
ਇਹਦਾ 23 ਦਾ ਹੋਇਆ ਹੋਇਆ। ਐਕਸਪਾਇਰ ਹੋਊਗਾ ਤਾਂ ਆਊਗਾ। ਇਹ ਲਾਇਸੈਂਸ ਦਾ ਹੋਊਗਾ ਤਾਂ ਚੱਕ ਰਿਹਾ ਨਾ
ਐਕਸਪਾਇਰ ਹੋਣਾ ਲਾਇਸੈਂਸ ਤਾਂ ਚੱਕ।
ਹੈਲੋ।
ਹਾਂਜੀ।
ਭੁਪਿੰਦਰ ਸਿੰਘ ਜੀ ਬੋਲਦੇ?
ਹਾਂਜੀ, ਆਹ ਫੜੋ।
ਪ੍ਰੇਮਜੋਤ ਸਕੂਲ?
ਹਾਂਜੀ।
ਸਰ, ਇੰਦਾ ਕਿ ਇੱਥੇ ਨਾ ਨਾਕੇ ਤੇ ਆਪਣਾ ਡੀਸੀ ਚੌਂਕ ਦੇ ਨੇੜੇ।
ਹਾਂਜੀ।
ਇੱਥੇ ਤੁਹਾਡੀ ਬੱਸ ਰੋਕੀ ਆ ਔਰ ਪੁਲਿਸ ਪ੍ਰਸ਼ਾਸਨ ਸਾਰਾ ਨਾਲ ਹੈਗਾ ਆ।
ਤੇ ਬਾਲ ਸੁਰੱਖਿਆ
ਬਾਲ ਸੁਰੱਖਿਆ ਵਿਭਾਗ ਦੇ ਵੀ ਅਫਸਰ ਨਾਲ ਹੈਗੇ ਆ।
ਅੱਛਾ ਜੀ।
ਤੁਹਾਡੀ ਜਿਹੜੀ ਬੱਸ ਹੈਗੀ ਆ, ਇਹਦਾ ਡਰਾਈਵਰ ਆ ਬਿਨਾਂ ਲਾਇਸੈਂਸ ਤੋਂ 2 ਸਾਲ ਤੋਂ ਐਕਸਪਾਇਰੀ ਹੋਇਆ ਚਲਾ ਰਿਹਾ ਗੱਡੀ।
ਅੱਛਾ।
ਤੇ ਮੈਂ ਇੱਕ ਰਿਪੋਰਟਰ ਹਾਂ ਜੀ, sourav marria ਮੇਰਾ ਨਾਮ ਆ, act 19 news tv ਤੋਂ। ਤੇ ਅਸੀਂ ਇਹਨਾਂ ਦੀ ਬਾਈਟਾਂ ਕਰ ਲਈਆਂ, ਤੁਹਾਡੀ ਇੱਕ ਬਾਈਟ ਕਰਨਾ ਚਾਹੁੰਦੇ ਸੀਗੇ ਕਿ ਤੁਸੀਂ ਕੋਈ ਵੈਰੀਫਾਈ ਕੀਤਾ ਕਿ ਨਹੀਂ ਕੀਤਾ, ਤੁਸੀਂ ਉਂਦਾ ਹੀ ਬੱਸ ਚਲਵਾ ਰਹੇ ਹੋ ਡਰਾਈਵਰ ਕੋਲ।
ਨਹੀਂ ਦੇਖੋ, ਜਿਹੜਾ ਲਾਈਸੈਂਸ ਹੈ, ਲਾਈਸੈਂਸ ਤੇ ਅਸੀਂ ਜਦੋਂ ਡਰਾਈਵਰ ਰੱਖਦੇ ਹਾਂ, ਬਲਕਿ ਹੈਵੀ ਲਾਈਸੈਂਸ ਦੇਖ ਕੇ ਰੱਖੀਦਾ ਹੈ। ਹੁਣ ਡਰਾਈਵਰ ਦੇ ਲਾਈਸੈਂਸ ਇਹਨਾਂ ਦੇ ਐਕਸਪਾਇਰ ਨੇ ਤੇ ਇਹਨਾਂ ਨੂੰ ਆਪ ਧਿਆਨ ਰੱਖਣਾ ਚਾਹੀਦਾ ਨਾ ਇਹਦਾ।
ਇਹ ਤੁਹਾਡੀ ਬੱਸ ਆਪਣੀ ਹੈ ਸਕੂਲ ਦੀ?
ਹਾਂਜੀ, ਸਕੂਲ ਦੀ ਬੱਸ ਹੈ।
ਤੁਸੀਂ ਕੌਣ ਹੈ ਜੇ?
ਮੈਂ ਡਾਇਰੈਕਟਰ ਹਾਂ।
ਡਾਇਰੈਕਟਰ ਹੋ।
ਇਹ ਜੀ ਆਪਾਂ ਜਿਵੇਂ ਸਰਦੀ ਦੇ ਮੌਸਮ ਦੇ ਧੁੰਦ ਨੂੰ ਜਿਹੜੀ ਵੱਧਦੀ ਹੈਗੀ, ਆਪਾਂ ਸਕੂਲ ਸੇਫਟੀ ਵਾਹਨ ਦੇ ਕਰਕੇ ਇਹ ਆਪਾਂ ਨੇ ਮੁਹਿੰਮ ਚਲਾਈ ਹੈਗੀ, ਜਿਹਦੇ ਬੱਚਿਆਂ ਦੀ ਸੁਰੱਖਿਆ ਵਾਸਤੇ ਆਪਾਂ ਇਹ ਕੰਮ ਚਲਾ ਰਹੇ ਹੈਗੇ। ਠੀਕ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸੁਰੱਖਿਆ ਦਿੱਤੀ ਜਾਵੇ ਤੇ ਤਾਂ ਕਰਕੇ ਵੀ ਜਾਂ ਕੋਈ ਐਕਸੀਡੈਂਟ ਨਾ ਹੋਵੇ, ਤਾਂ ਕਰਕੇ ਆਪਾਂ ਇਹ ਮੁਹਿੰਮ ਚਲਾਈ ਆ।
ਜੀ। ਜੀ ਜੀ ਜੀ, ਤੇ ਅੱਜ ਦੇ ਤੁਸੀਂ ਕੀ ਇਹ ਜਾਂਚ ਪੜਤਾਲ ਕੀਤੀ ਹੈ?
ਅੱਜ ਆਪਾਂ ਜਿਹੜੇ ਸਕੂਲਾਂ ਦੀ ਚੈਕਿੰਗ ਕੀਤੀ ਬੱਸਾਂ ਦੀ, ਉਹਦੇ ਵਿੱਚ ਜਿਹੜੀਆਂ ਕਮੀਆਂ ਸੀਗੀਆਂ ਉਹ ਪਾਈਆਂ ਗਈਆਂ, ਜਿਹੜੀਆਂ ਉਹਦੇ ਨਾਲ ਚਲਾਨ ਕੱਟੇ ਗਏ।
ਜੀ। ਕੀ ਕਮੀ ਨਿਕਲੀ ਹੈ ਇਸ ਬੱਸ ਦੀ?
ਇਸ ਬੱਸ ਦੇ ਵਿੱਚ ਜਿਹੜਾ ਡਰਾਈਵਰ ਹੈਗਾ, ਉਹਦਾ ਜਿਹੜਾ ਲਾਇਸੈਂਸ ਹੈਗਾ ਐਕਸਪਾਇਰ ਹੋਇਆ ਹੋਇਆ ਹੈਗਾ।
ਕਿੰਨੀ ਦੇਰ ਹੋ ਗਈ?
ਉਹ 2023 ਦਾ ਐਕਸਪਾਇਰ ਹੋਇਆ ਹੋਇਆ ਹੈਗਾ।
ਅੱਛਾ ਜੀ।
ਹਾਂ, ਉਹਦਾ ਅਸੀਂ ਚਲਾਨ ਕੱਟਿਆ ਹੈਗਾ।
2 ਸਾਲ ਤੋਂ ਗੱਡੀ ਹੁੰਦੇ ਚਲਾਈ ਜਾ ਰਹੇ ਹੈ?
ਇਹ ਇੱਦਾਂ ਹੀ ਚਲਾ ਰਿਹਾ, ਤਾਂ ਕਰਕੇ ਇਹ ਸਕੂਲ ਵਾਲਿਆਂ ਨੂੰ ਵੀ ਇਹੀ ਗੱਲ ਕਰੀ ਵੀ ਆਪਣੇ ਜਿਹੜੇ ਡਰਾਈਵਰ ਨੇ ਉਹਨਾਂ ਦੇ ਲਾਇਸੈਂਸ ਵੀ ਚੈੱਕ ਕਰੇ ਜਾਣ ਤੇ ਡਾਕੂਮੈਂਟ ਵੀ ਚੈੱਕ ਕੀਤੇ ਜਾਣ। ਜਿਹੜੀ ਇਹਨਾਂ ਨੇ ਕਾਪੀਆਂ ਲਾਈਆਂ ਨੇ, ਆਪਣੀਆਂ RC ਲਾਈ ਹੈਗੀ, ਉਹਦੀ ਵੀ ਇਹਨਾਂ ਨੇ ਫੋਟੋ ਕਾਪੀ ਲਾਈ ਹੈਗੀ, ਜਿਹਦਾ ਪ੍ਰੋਪਰ ਕੋਈ ਉਹ ਨਹੀਂ ਆ ਰਿਹਾ ਹੈਗਾ।
ਜੀ ਜੀ।
ਹਾਂਜੀ।
ਤੇ ਕਿਹੜੇ ਸਕੂਲ ਦੀ ਬੱਸ ਹੈ ਜੀ?
ਇਹ ਪ੍ਰੇਮਜੋਤ ਸਕੂਲ ਦੀ ਬੱਸ ਆ ਜੀ।
ਜੀ ਜੀ, ਤੇ ਤੁਸੀਂ ਇਹ ਜਿਹੜਾ ਸਕੂਲ ਹੈਗਾ ਉਹਨਾਂ ਨਾਲ ਗੱਲ ਕਰੋਗੇ?
ਹਾਂਜੀ, ਇਹ ਅਸੀਂ ਸਕੂਲਾਂ ਵਿੱਚ ਜਾ ਕੇ ਅਵੇਅਰਨੈਸ ਵੀ ਕੈਂਪ ਲਾ ਰਹੇ ਹੈਗੇ ਤੇ ਉਹਨਾਂ ਨੂੰ ਸਮਝਾ ਵੀ ਰਹੇ ਹਾਂ। ਸਾਰੇ ਜਿਹੜੇ ਵੀ ਉਹਨਾਂ ਦਾ ਸਟਾਫ ਹੁੰਦਾ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂਗੇ, ਜਿਹੜੇ ਬੱਸਾਂ ਦਾ ਸਟਾਫ ਹੁੰਦਾ।
ਹੁਣ ਤੁਸੀਂ ਇਹਦੇ ਤੇ ਕੀ ਐਕਸ਼ਨ ਲਓਗੇ?
ਅਸੀਂ ਇਹਨਾਂ ਦਾ ਚਲਾਨ ਕੱਟਿਆ ਗਿਆ, ਤੋਂ ਬਾਅਦ ਮੈਂ ਸਕੂਲ 'ਚ ਅਸੀਂ ਵਿਜ਼ਿਟ ਕਰਾਂਗੇ ਤੇ ਅਵੇਅਰਨੈਸ ਕੈਂਪ ਲਾਵਾਂਗੇ।
ਉਹ ਬਾਕੀ ਸਕੂਲਾਂ 'ਚ ਵੀ ਕਰੋਗੇ?
ਹਾਂਜੀ, ਅਸੀਂ ਕਰਦੇ ਰਹਿੰਦੇ ਹਾਂਗੇ, ਟਾਈਮ ਟੂ ਟਾਈਮ ਚੱਲਦਾ ਰਹਿੰਦਾ ਸਾਡਾ। ਤੇ ਸਾਡੇ ਨਾਲ ਪੁਲਿਸ ਜਿਹੜੀ ਹੁੰਦੀ ਹੈ, ਇਹ ਵੀ ਬਹੁਤ ਟ੍ਰੈਫਿਕ ਇੰਚਾਰਜ ਹੁੰਦੇ ਨੇ, ਇਹ ਵੀ ਸਾਡਾ ਬਹੁਤ ਸਾਥ ਦਿੰਦੇ ਨੇ। ਇਹ ਵੀ ਸਕੂਲਾਂ ਵਿੱਚ ਜਾ ਕੇ ਅਸੀਂ ਕੈਂਪ ਲਾਉਂਦੇ ਰਹਿੰਦੇ ਹਾਂ ਇਹਨਾਂ ਨਾਲ।
ਉਹ ਸਕੂਲ ਦੀ ਬੱਸਾਂ ਦੇ ਵਿੱਚ ਜੋ ਵੀ ਸੁਰੱਖਿਆ ਹੋਣੀ ਚਾਹੀਦੀ ਆ, ਚੈੱਕ ਕਰਦੇ ਆ ਕਿ?
ਅਸੀਂ ਪ੍ਰੋਪਰ ਚੈੱਕ ਕਰਦੇ ਹਾਂ, ਅਸੀਂ ਕੈਮਰਾ ਵੀ ਚੈੱਕ ਕਰਦੇ ਆਂਗੇ ਤੇ ਇਹਨਾਂ ਡਾਕੂਮੈਂਟ ਵੀ ਚੈੱਕ ਕਰਦੇ। ਬੱਚਿਆਂ ਦੀ ਇਹ ਵੀ ਦੇਖਦੇ ਵੀ ਓਵਰਲੋਡ ਤਾਂ ਨਹੀਂ ਹੈਗਾ ਬੱਚਾ ਕੋਈ, ਇਹ ਵੀ ਬੱਚੇ ਨੂੰ ਕੋਈ ਇੱਧਰ ਉੱਧਰ ਹੋਵੇ, ਪ੍ਰੋਬਲਮ ਹੋਵੇ।
ਇਸ ਸਕੂਲ ਦੇ ਵਿੱਚ ਬੱਸ ਜਿਹੜੀ ਹੈਗੀ ਆ, ਇਹਦੇ ਵਿੱਚ ਸਭ ਕੁਝ ਹੈਗਾ ਆ?
ਹਾਂਜੀ, ਬਾਕੀ ਸਾਰਾ ਕੁਝ ਇਹਨਾਂ ਦਾ ਕੈਮਰਾ ਵੀ ਲੱਗਿਆ, ਬਾਕੀ ਸਾਰੀ ਚੀਜ਼ ਅਸੀਂ ਚੈੱਕ ਕੀਤੀ, ਉਹ ਠੀਕ ਪਾਈ ਗਈ ਹੈ, ਡਾਕੂਮੈਂਟ ਵੀ ਪੂਰੇ ਪਏ, ਪਰ ਇਹਨਾਂ ਦਾ ਲਾਇਸੈਂਸ ਜੀ ਉਹ ਉਹਦੀ ਵੀ ਕਮੀ ਪਾਈ ਗਈ ਹੈ।
ਉਹ ਸਭ ਤੋਂ ਵੱਡੀ ਕਮੀ ਹੈ।
ਹਾਂਜੀ, ਉਹ ਸਭ ਤੋਂ ਵੱਡੀ ਕਮੀ ਹੈ।
ਸਰ ਜੀ, ਮੌਕੇ ਤੇ ਇੱਥੇ ਖੜੇ ਹੋ ਬੱਸ ਰੋਕ ਕੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਵਾਹਨਾਂ ਦੇ ਸੇਫ ਸਕੂਲ ਆਨ ਪਾਲਿਸੀ ਦੇ ਤਹਿਤ ਡਾਕੂਮੈਂਟਾਂ ਦੇ ਚੈੱਕ ਕਰ ਰਹੇ ਹਾਂ।
ਜੀ ਜੀ, ਤੇ ਕਿਹੜੇ ਸਕੂਲ ਦੀ ਬੱਸ ਹੈ ਜੀ?
ਪ੍ਰੇਮਜੋਤ ਸਕੂਲ ਦੀ ਸਰ।
ਜੀ, ਕੀ ਨੁਕਸ ਨਿਕਲਿਆ?
ਇਹਨਾਂ ਦਾ ਜਿਹੜਾ ਲਾਇਸੈਂਸ ਚੈੱਕ ਕੀਤਾ ਵਾ, ਉਹ ਉਹਦੀ ਡੇਟ ਲੰਘ ਚੁੱਕੀ ਆ।
ਜੀ। ਔਰ ਹੁਣ ਕੀ ਐਕਸ਼ਨ ਲਓਗੇ ਇੱਥੇ?
ਇਹਦਾ ਚਲਾਨ ਕਰਤਾ ਜੀ ਵਿਦਆਊਟ ਬਿਨਾਂ ਲਾਇਸੈਂਸ।
ਤੇ ਜੀ ਬਾਕੀਆਂ ਸਕੂਲ ਦੀਆਂ ਬੱਸਾਂ ਘੁੰਮਦੀਆਂ ਰਹਿੰਦੀਆਂ ਹੀ ਆ।
ਉਹ ਚੈੱਕ ਕਰ ਰਹੇ ਜੀ, ਦੌਰਾਨੇ ਚੈੱਕ ਜਿਹਦਾ ਵੀ ਕਮੀ ਪਾਈ ਗਈ ਉਹਦਾ ਚਲਾਨ ਕੀਤਾ ਜਾਊਗਾ ਜੀ।
ਹੁਣ ਤੁਹਾਡੇ ਨਾਲ ਕੌਣ ਕੌਣ ਹੋਰ ਆਪਣਾ ਪ੍ਰਸ਼ਾਸਨ ਦੇ ਬੰਦੇ?
ਸਾਡੇ ਬਾਲ ਸੁਰੱਖਿਆ ਦੀ ਟੀਮ ਹੈ ਜੀ, ਜ਼ਿਲ੍ਹਾ ਬਾਲ ਸੁਰੱਖਿਆ ਦੀ PCR incharge ਨਾਲ ਮੇਰੇ।
ਜੀ ਜੀ ਜੀ।